ਕਾਂਗਰਸ ਪਾਰਟੀ ਜਿੰਦਾਬਾਦ। ਲੱਕੀ ਰੰਧਾਵਾ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਮੈਡਮ ਅਰੁਣਾ ਚੌਧਰੀ ਜਿੰਦਾਬਾਦ। ਮੈਡਮ ਰਾਜ ਰਾਣੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਜਿਵੇਂ ਕਿ ਤੁਸੀਂ ਜਾਣਦੇ ਹੋ, ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। ਹਰ ਆਪਣੇ ਆਪਣੇ ਉਮੀਦਵਾਰ ਜਿਹੜੇ ਉਹ ਉਤਾਰੇ ਗਏ ਨੇ ਬਲਾਕ 'ਚ, ਜਿਹਦੇ ਆਧਾਰ ਤੇ ਕਾਂਗਰਸ ਪਾਰਟੀ ਵੱਲੋਂ ਸਾਡੇ ਨਾਨੋਨੰਗਲ ਤੋਂ ਗੁਰਦਰਸ਼ਨ ਸਿੰਘ ਜੀ ਰੰਧਾਵਾ, ਜੋ ਕਿ ਪਹਿਲਾਂ ਵੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਨੇ, ਇਸ ਵਾਰ ਫਿਰ ਉਹ ਆਪਣੀ ਜਿਹੜੀ ਹੈ ਚੋਣ ਮੁਹਿੰਮ ਦੇ ਵਿੱਚ ਤੇਜ਼ ਜਿਹੜੀ ਉਹਨਾਂ ਜਾਰੀ ਕੀਤੀ ਹੈ, ਤੇਜ਼ ਕੀਤੀ ਹੈ। ਅੱਜ ਆਪਣੇ ਪਿੰਡ ਦੇ ਵਿੱਚ ਵੱਡੇ ਇਕੱਠ ਦੇ ਨਾਲ ਖੜ੍ਹੇ ਨੇ। ਤੁਸੀਂ ਜਾਣਦੇ ਹੋ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀ ਚੋਣਾਂ ਨੇ, ਇਸ ਵਾਰ ਬਹੁਤ ਜਲਦੀ ਉਹਦਾ ਐਲਾਨ ਕੀਤਾ ਗਿਆ, ਜਿਹਦੇ ਕਰਕੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ, ਕਿਉਂਕਿ ਬਹੁਤ ਦਿਨ ਘੱਟ ਮਿਲੇ ਨੇ। ਅੱਜ ਗੁਰਦਰਸ਼ਨ ਸਿੰਘ ਰੰਧਾਵਾ ਦੇ ਪਿੰਡ ਪਹੁੰਚੇ ਹਾਂ ਨਾਨੋਨੰਗਲ ਦੇ ਵਿੱਚ। ਕਾਫੀ ਵੱਡਾ ਇਕੱਠ ਹੈ, ਮਹਿਲਾਵਾਂ ਵੀ ਨਾਲ ਨੇ, ਕਾਫੀ ਲੋਕ ਉਹਦੇ ਜਿਹੜੇ ਸਮਰਥਕ ਨੇ। ਡੋਰ ਟੂ ਡੋਰ ਜਾ ਕੇ ਪਿੰਡਾਂ ਪਿੰਡਾਂ 'ਚ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ ਉਹਦੇ ਵੱਲੋਂ। ਅੱਜ ਉਹਨਾਂ ਕੋਲ ਜਾਣਦੇ ਹਾਂ। ਭਾਜੀ, ਬਹੁਤ ਵੱਡਾ ਦਿਨ ਅੱਜ, ਤੁਹਾਨੂੰ ਫਿਰ ਮੈਡਮ ਅਰੁਣਾ ਚੌਧਰੀ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ, ਤੁਹਾਡੇ ਤੇ ਬੜਾ ਦਾਅ ਖੇਡਿਆ ਗਿਆ, ਦੁਬਾਰਾ ਤੁਹਾਡੀ ਫਿਰ ਕਿਸਮਤ ਜਿਹੜੀ ਅਜਮਾਈ ਜਾਏਗੀ। ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲਿਆ ਪਿੰਡ ਦੇ ਵਿੱਚ?
ਪਹਿਲਾਂ ਤੇ ਤੁਹਾਡਾ ਲਿਵਿੰਗ ਪੰਜਾਬ ਵਾਲਿਆਂ ਦਾ ਇੱਥੇ ਪਹੁੰਚਣ ਤੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਜਿਹੜਾ ਥੋੜ੍ਹੇ ਟਾਈਮ ਨੂੰ ਸਾਡੇ ਥੋੜ੍ਹੇ ਜਿਹੇ ਟਾਈਮ ਵਿੱਚ, ਤੁਹਾਡੇ ਥੋੜ੍ਹੇ ਜਿਹੇ ਟਾਈਮ ਨਾਲ ਸਾਡਾ ਬੜਾ ਵੱਡਾ ਕਵਰੇਜ ਹੋ ਜਾਏਗੀ। ਜਿਹੜੀ ਗੱਲ ਰਹੀ ਲੋਕਾਂ ਦੇ ਹੁੰਗਾਰੇ ਦੀ, ਹੁੰਗਾਰਾ ਸ਼੍ਰੀਮਤੀ ਅਰੁਣਾ ਚੌਧਰੀ ਨੂੰ ਮਿਲ ਰਿਹਾ, ਹੁੰਗਾਰਾ ਸ਼੍ਰੀ ਅਸ਼ੋਕ ਚੌਧਰੀ ਨੂੰ ਮਿਲ ਰਿਹਾ, ਹੁੰਗਾਰਾ ਕਾਂਗਰਸ ਪਾਰਟੀ ਨੂੰ ਮਿਲ ਰਿਹਾ, ਹੁੰਗਾਰਾ ਉਹਨਾਂ ਦੇ ਕੰਮ ਕੀਤੇ ਹੋਏ ਕੰਮਾਂ ਨੂੰ ਮਿਲ ਰਿਹਾ। ਭਲੀ ਭਾਂਤ ਸਾਰਾ ਦੀਨਾਨਗਰ ਜਾਣਦਾ ਕਿ ਸ਼੍ਰੀਮਤੀ ਅਰੁਣਾ ਚੌਧਰੀ ਦੇ ਕੰਮ ਕਰਨ ਦਾ ਤਰੀਕਾ, ਸ਼੍ਰੀਮਤੀ ਅਰੁਣਾ ਚੌਧਰੀ ਦੇ ਲੋਕਾਂ 'ਚ ਵਿਚਰਨ ਦਾ ਤਰੀਕਾ, ਬੇਦਾਗ ਲੀਡਰ, ਉਹਨਾਂ ਦੀ ਬਦੌਲਤ ਹੀ ਪਿਛਲੀ ਵਾਰ ਜਿੱਤੇ ਸੀ, ਉਹਨਾਂ ਦੀ ਬਦੌਲਤ ਹੀ ਇਸ ਵਾਰ ਵੀ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਕਿਉਂਕਿ ਜਿਹੜਾ ਪਿਛਲੀ ਵਾਰੀ ਇੱਕ ਹਨੇਰੀ ਆਈ ਸੀ ਕਿ ਬਦਲਾਅ ਦੇ ਨਾਂ ਤੇ, ਬਦਲਾਅ ਤੋਂ ਲੋਕਾਂ ਦੇ ਦੰਦ ਖੱਟੇ ਹੋ ਚੁੱਕੇ ਨੇ। ਥਾਂ ਥਾਂ ਤੇ ਜਾਣ ਤੋਂ ਬਾਅਦ ਇੱਕੋ ਹੀ ਗੱਲ ਬਣਦੀ ਆ ਕਿ ਅਸੀਂ ਤੁਹਾਡੇ ਨਾਲ ਆ ਹੁਣ। ਸੋ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਪਿਛਲੀ ਵਾਰੀ ਜਿਹੜਾ ਆਪਣੀ ਸਰਕਾਰ ਵਿੱਚ ਇਲੈਕਸ਼ਨ ਲੜਿਆ, ਉਹਦੇ ਨਾਲੋਂ ਕਿਤੇ ਜ਼ਿਆਦਾ ਹੁੰਗਾਰਾ ਮਿਲ ਰਿਹਾ।
ਭਾਜੀ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜਾ ਇਲੈਕਸ਼ਨ ਲੜਿਆ ਜਾ ਰਿਹਾ? ਕਿਉਂਕਿ ਤੁਹਾਨੂੰ ਪਤਾ 2022 ਦੇ ਵਿੱਚ ਸਰਕਾਰ ਜਦੋਂ ਆਈ ਸੀ ਸੱਤਾ ਦੇ ਵਿੱਚ, ਤਾਂ ਉਹਨਾਂ ਨੇ ਬੜੇ ਬੜੇ ਵੱਡੇ ਇੱਕ ਦਾਅਵੇ ਕੀਤੇ ਸੀ, ਮਹਿਲਾਵਾਂ ਨੂੰ 1000 ਰੁਪਈਆ ਦੇਵਾਂਗੇ, ਹੈ ਨਾ, ਕਈ ਅਲੱਗ-ਅਲੱਗ ਉਹਨਾਂ ਦੇ ਜਿਹੜੇ ਵਾਅਦੇ ਸੀ। ਤੁਹਾਨੂੰ ਕਿੱਦਾਂ ਲੱਗ ਰਿਹਾ, ਉਹਨਾਂ ਦੇ ਜਿਹੜੇ ਵਾਅਦੇ ਨੇ ਉਹ ਆਪਣੀ ਸਰਕਾਰ ਜਿਹੜੀ ਖਰੀ ਉਤਰੀ ਆ?
ਤੁਸੀਂ ਵੀ ਜਾ ਰਹੇ ਹੋ ਡਾਕਟਰ ਸਾਹਿਬ, ਸਾਰੇ ਪਿੰਡਾਂ ਵਿੱਚ ਮੇਰੇ ਖਿਆਲ ਸਾਰੀਆਂ ਜਨਾਨੀਆਂ 48 48 ਹਜ਼ਾਰ ਮੰਗਣ ਡੀਆਂ। 48,000 ਮੇਰੇ ਖਿਆਲ ਉਹੀ ਹੈ 1100 ਰੁਪਈਆ ਪਰ ਮੰਥ, ਜਿਹੜਾ ਲੋਕਾਂ ਨੂੰ ਇੱਕ ਝੂਠੇ ਖਾਬ ਦਿਖਾਏ ਗਏ ਸੀ ਕਿ ਆਪਾਂ ਮਾਈਨਿੰਗ ਚੋਂ ਇੰਨੇ ਪੈਸੇ ਆ ਜਾਣਗੇ, ਆਪਾਂ ਨੂੰ ਕਿਸੇ ਰੈਵਨਿਊ ਦੀ ਲੋੜ ਨਹੀਂ ਪਏਗੀ ਜੀ। ਸਾਰਾ ਕੁਛ ਹੀ ਬੇਦਾਗ ਹੋ ਗਿਆ ਉਹਨਾਂ ਦਾ, ਜਿਹੜਾ ਲੋਕਾਂ 'ਚ ਜਦੋਂ ਵਿਚਰਨ ਤੋਂ ਬਾਅਦ ਉਹਨਾਂ ਨੂੰ ਹੁਣ ਬਲਾਕ ਸੰਮਤੀ 'ਚ ਜ਼ਿਲ੍ਹਾ ਪ੍ਰੀਸ਼ਦ ਦੇ ਪ੍ਰੋਪਰ ਕੈਂਡੀਡੇਟ ਮੈਂ ਡੰਮੀ ਕੈਂਡੀਡੇਟ ਖਿਲਾਰਿਆ। ਜਿੰਨੇ ਵੀ ਇਹਦਾ ਕਾਰਨ ਇਹੀ ਹੈ ਕਿ ਉਹਨਾਂ ਨੇ ਜਿੰਨੇ ਲੋਕਾਂ ਨਾਲ ਵਾਅਦੇ ਕੀਤੇ, ਕਿਸੇ ਤੇ ਵੀ ਖਰੀ ਨਹੀਂ ਉਤਰੀ ਉਹ।
ਰੰਧਾਵਾ ਸਾਹਿਬ, ਪਹਿਲਾਂ ਤਿਕੋਣਾ ਮੁਕਾਬਲਾ ਸੀ, ਰੰਧਾਵਾ ਸਾਹਿਬ ਬੜੀ ਵੱਡੀ ਲੀਡ ਨਾਲ ਜਿੱਤੇ ਸੀ ਜਦੋਂ ਆਪਣੇ 2019 'ਚ ਸ਼ਾਇਦ ਇਲੈਕਸ਼ਨ ਹੋਈ ਸੀ। ਇਸ ਵਾਰ ਚੁਕੋਣਾ ਮੁਕਾਬਲਾ, ਕੀ ਲੱਗਦਾ ਚੁਕੋਣੇ ਮੁਕਾਬਲੇ 'ਚ ਤੁਹਾਨੂੰ ਫਾਇਦਾ ਮਿਲੇਗਾ ਜਾਂ ਕੋਈ ਵੋਟਾਂ ਘਟਣਗੀਆਂ ਤੁਹਾਡੀਆਂ?
ਦੇਖੋ ਜੀ, ਜਿਹੜੇ ਆਮ ਆਦਮੀ ਵਾਲੇ ਆ, ਬੀਜੇਪੀ ਦੀ ਬੀ ਕਾਪੀ ਆ। ਜਦੋਂ ਪਿਛਲੀ ਵਾਰੀ ਬੀਜੇਪੀ ਨੇ ਇਲੈਕਸ਼ਨ ਲੜਿਆ ਸੀ ਇੱਥੋਂ ਬੀਜੇਪੀ ਦਾ, ਉਦੋਂ ਵੀ ਆਮ ਆਦਮੀ ਨੇ ਵੋਟਾਂ ਬੀਜੇਪੀ ਨੂੰ ਪਾਈਆਂ ਸੀ। ਅਕਾਲੀ ਦਲ ਦਾ ਤੁਸੀਂ ਸਾਰੇ ਹੀ ਸਮਝਦੇ ਹੋ ਕਿ ਉਹਨਾਂ ਦਾ ਲਗਭਗ ਸਮਝੌਤੇ ਵਾਲੀ ਗੱਲ ਹੈ, ਸਾਨੂੰ ਦਿਖਾਵਾ ਇੱਕ, ਉਹਨਾਂ ਦਾ ਵੀ ਉਹਨਾਂ ਨਾਲ ਹੀ। ਜੇ ਇਹ ਤਿੰਨੇ ਬੰਦੇ ਆਪਦੀਆਂ ਆਪਦੀਆਂ ਵੋਟਾਂ ਲੈ ਜਾਣਗੇ ਤੇ ਆਪਾਂ ਅੱਗੇ 5500 ਹੀ ਤੇ ਹੁਣ 11,000 ਦੀ ਲੀਡ ਨਾਲ ਜਿੱਤਾਂਗੇ।
ਹਰ ਪਾਰਟੀ ਆਪਣੇ ਆਪਣੇ ਦਾਅਵੇ ਪੇਸ਼ ਕਰਦੀ ਪਈ ਹੈ ਇਸ ਲਈ, ਕਿਉਂ ਚੋਣ ਪ੍ਰਚਾਰ ਚੱਲ ਰਿਹਾ। 2022 ਦੇ ਵਿੱਚ ਵੀ ਬੜੇ ਬੜੇ ਵੱਡੇ ਇੱਕ ਸੁਪਨੇ ਦਿਖਾਏ ਗਏ ਸੀ ਪਾਰਟੀ ਵੱਲੋਂ ਕਿ ਸਾਨੂੰ ਤੁਸੀਂ ਮੌਕਾ ਦਿਓ, ਅਸੀਂ ਬਦਲਾਅ ਲਿਆ ਦਿਆਂਗੇ। ਲੋਕਾਂ ਨੇ ਐਡੀ ਬੇਵਕੂਫੀ ਕੀਤੀ, 92 ਐਮਐਲਏ ਜਿਤਾ ਤੇ। ਇਹ ਤਾਂ ਬੜਾ ਵੱਡਾ ਇਤਿਹਾਸ ਹੈ, ਤੁਹਾਨੂੰ ਪਤਾ 92 ਐਮਐਲਏ ਜਿੱਤਣਾ ਬੜੀ ਵੱਡੀ ਗੱਲ ਹੈ ਇੱਕ। ਤੁਸੀਂ ਕਿਹੜੇ ਮੁੱਦਿਆਂ ਨੂੰ ਲੈ ਕੇ ਕਿਹੜੇ ਆਪਣੇ ਕੰਮ ਗਿਣਾ ਰਹੇ ਹੋ ਲੋਕਾਂ ਨੂੰ ਵੀ ਅਸੀਂ ਇਹ ਮਤਲਬ ਕਿ ਕੀਤਾ ਜਾਂ ਇਹ ਕਰਵਾਵਾਂਗੇ?
ਦੇਖੋ ਜੀ, ਇਹ ਲੇਡੀਜ਼ ਖੜੀਆਂ ਨਾਲ, ਸ਼੍ਰੀਮਤੀ ਅਰੁਣਾ ਚੌਧਰੀ ਟਰਾਂਸਪੋਰਟ ਮੰਤਰੀ ਬਣੀ ਸੀ, ਸਾਰੀਆਂ ਲੇਡੀਜ਼ ਕਿਰਾਏ ਤੋਂ ਬਗੈਰ ਜਾ ਰਹੀਆਂ, ਬੱਸ 'ਚ ਬਹਿੰਦੀਆਂ, ਆਧਾਰ ਕਾਰਡ ਵਿਖਾਉਂਦੀਆਂ, ਆਪਣੀ ਮੰਜ਼ਿਲ ਤੈਅ ਕਰਦੀਆਂ। 250 ਰੁਪਏ ਪੈਨਸ਼ਨ ਸੀ ਜਦੋਂ ਬਾਦਲ ਸਰਕਾਰ ਨੂੰ ਆਪਾਂ ਪਰੇ ਕੀਤਾ ਸੀ, ਤੇ ਅੱਜ ਹਰ ਘਰ 'ਚ 1500 ਰੁਪਏ ਪੈਨਸ਼ਨ ਮਿਲਦੀ ਪਈ ਆ। 15,000 ਸ਼ਗਨ ਸਕੀਮ ਸੀ, ਹਰ ਘਰ 'ਚ ਚੰਨੀ ਜੀ ਨੇ 51,000 ਸ਼ਗਨ ਸਕੀਮ ਪਹੁੰਚਾਈ ਹੈ। ਤੁਸੀਂ ਆ ਸਾਡੇ ਪਿੰਡਾਂ ਦੀ ਨੁਹਾਰ ਵੇਖੋ, ਕੋਈ ਪਿੰਡ ਦਾ ਗਲੀ ਕੁਚਾ, ਆਪਾਂ ਪਿੰਡਾਂ ਨੂੰ ਡਿਵੈਲਪਮੈਂਟ ਦੇਣੀ ਹੈ ਨਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਨੇ, ਕੋਈ ਪਿੰਡ ਨਹੀਂ ਜਿੱਥੇ ਇੰਟਰਲੋਕ ਨਹੀਂ ਲੱਗੀ। ਕੋਈ ਮੇਰੇ ਖਿਆਲ ਬਹੁਤਾਤ ਸਾਡੇ ਦੀਨਾਨਗਰ ਦੇ ਪਿੰਡਾਂ 'ਚ ਜਿੱਥੇ ਸੀਵਰੇਜ ਪੈ ਚੁੱਕਾ। ਕੰਮ ਤੇ ਸਾਡੇ ਦੀਨਾਨਗਰ 'ਚ ਸਬ ਡਿਵੀਜ਼ਨ ਆਈ, ਸਾਡੇ ਦੁਰਾਂਗਲਾ 'ਚ ਸਬ ਡਿਵੀਜ਼ਨ ਆਈ। ਕੋਈ ਇਹੋ ਜਿਹੀ ਚੀਜ਼ ਛੱਡੀ ਨਹੀਂ ਸ਼੍ਰੀਮਤੀ ਅਰੁਣਾ ਚੌਧਰੀ ਨੇ ਜਿਹੜੀ ਸਾਨੂੰ ਲੋੜ ਸੀ ਸਾਨੂੰ ਮਿਲੀ ਨਾ ਹੋਵੇ ਉਹਦੇ ਕੰਮਾਂ ਤੇ।
ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰ ਤਸਵੀਰ ਦਿਖਾਈ ਜਾਏ, ਕਿੱਡਾ ਵੱਡਾ ਇਕੱਠ ਹੈ ਜਿਹੜਾ ਕਿ ਰੰਧਾਵਾ ਜੀ ਦੇ ਨਾਲ ਜਿਹੜਾ ਚੱਲ ਰਿਹਾ, ਜਿਹੜਾ ਕਿ ਉਹਦੀ ਕੰਪੇਨ ਦੇ ਵਿੱਚ, ਚੋਣ ਪ੍ਰਚਾਰ ਦੇ ਵਿੱਚ ਜਿਹੜਾ ਆਪਣਾ ਉਹ ਨਾਲ ਚੱਲਦੇ ਪਏ ਨਾ। ਮੈਂ ਆਪਣੇ ਭਾਜੀ ਨਾਲ ਗੱਲ ਕਰਦਾ। ਭਾਜੀ, ਤੁਸੀਂ ਕਿਹੜਾ ਪਿੰਡ ਆ ਤੁਹਾਡਾ ਜੀ?
ਮੇਰਾ ਪਿੰਡ ਨਾਨੋਨੰਗਲ।
ਨਾ ਨਾ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਉਮੀਦਵਾਰ ਤੁਹਾਨੂੰ ਕਿੱਦਾਂ ਦੇ ਮਿਲੇ ਨੇ?
ਉਮੀਦਵਾਰ ਬਹੁਤ ਵਧੀਆ ਸਾਨੂੰ। ਬਾਕੀ ਸਾਡੇ ਰਾਜ ਰਾਣੀ ਬਲਾਕ ਸੰਮਤੀ ਮੈਂਬਰ ਚੋਣ ਲੜ ਰਹੇ ਨੇ, ਅੱਗੇ ਪਹਿਲਾਂ ਵੀ ਇਹਨਾਂ ਲੜੀ ਆ, ਐਤਕਾਂ ਵੀ ਜਿੱਤਣਗੇ, ਪਹਿਲਾਂ ਵੀ ਜਿੱਤਦੇ ਰਹੇ।
ਪੂਰਾ ਸਾਥ ਦਿਓਗੇ ਰੰਧਾਵਾ ਜੀ ਦਾ?
ਪੂਰਾ ਸਾਡਾ ਪਹਿਲਾਂ ਤੋਂ ਹੀ ਆ।
ਸਾਡੇ ਨਾਲ ਨਾ ਸ਼੍ਰੀਮਤੀ ਰਾਜ ਰਾਣੀ ਜੀ, ਜੋ ਕਿ ਵਾਈਸ ਚੇਅਰਮੈਨ ਬਲਾਕ ਸੰਮਤੀ ਰਹਿ ਚੁੱਕੇ ਨੇ। ਮੈਡਮ ਜੀ, ਤੁਸੀਂ ਵੀ ਅੱਜ ਨਾਲ ਚੱਲ ਰਹੇ ਹੋ ਰੰਧਾਵਾ ਜੀ ਦੇ ਨਾਲ, ਤੁਹਾਡਾ ਹੀ ਹਲਕਾ ਪੈਂਦਾ ਹੋਵੇਗਾ। ਰੰਧਾਵਾ ਸਾਹਿਬ ਇਹ ਵੀ ਇੱਕ ਮਿੰਨੀ ਐਮਐਲਏ ਦੀ, ਕਿਉਂਕਿ ਜਿਹੜੀ ਇਹ ਚੋਣ ਹੈ ਜ਼ਿਲ੍ਹਾ ਪ੍ਰੀਸ਼ਦ ਦੀ, ਇਹ ਵੀ ਇੱਕ ਮਿੰਨੀ ਐਮਐਲਏ ਹੁੰਦਾ ਹੈ। 70-80 ਪਿੰਡ ਘੱਟੋ ਘੱਟ ਉਹਨਾਂ ਨੂੰ ਪੈਂਦੇ ਹੋਣਗੇ। ਕੀ ਲੱਗਦਾ ਪਿਆ ਤੁਸੀਂ ਪਿੰਡਾਂ 'ਚ ਜਾ ਰਹੇ ਹੋ, ਉਹਦੇ ਨਾਲ ਕਿੱਦਾਂ ਰਿਸਪੌਂਸ ਮਿਲਿਆ ਤੁਹਾਨੂੰ?
ਬਹੁਤ ਵਧੀਆ ਰਿਸਪੌਂਸ ਮਿਲਦਾ ਪਿਆ ਜੀ। ਇਹ ਰਿਸਪੌਂਸ ਜਿਹੜਾ ਮੈਡਮ ਅਰੁਣਾ ਚੌਧਰੀ ਦੇ ਸਦਕਾ ਹੀ ਸਾਨੂੰ ਮਿਲਦਾ ਪਿਆ ਆ ਔਰ ਪਿੰਡ, ਜਿਸ ਪਿੰਡ ਅਸੀਂ ਗਏ ਆ, ਹਰ ਪਿੰਡ 'ਚੋਂ ਸਾਨੂੰ ਪੂਰਾ ਹੁੰਗਾਰਾ ਮਿਲਦਾ ਪਿਆ ਜੀ।
ਰੰਧਾਵਾ ਜੀ, ਲਾਸਟ ਵਿੱਚ ਕੀ ਅਪੀਲ ਕਰਨਾ ਚਾਹੁੰਦੇ ਹੋ ਵੋਟਰਾਂ ਸਪੋਰਟਰਾਂ ਨੂੰ?
ਸਾਡੀ ਸਾਰੇ ਵੋਟਰ ਸਪੋਰਟਰਾਂ ਨੂੰ, ਸਾਰਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਇਸ ਵਾਰ ਤੁਸੀਂ ਬਦਲਾਅ ਨੂੰ ਦੇਖ ਕੇ ਵੇਖ ਲਿਆ 22 'ਚ, ਹੁਣ ਫਿਰ ਦੁਬਾਰਾ ਗਲਤੀ ਨਾ ਕਰਿਓ। ਸ਼੍ਰੀਮਤੀ ਅਰੁਣਾ ਚੌਧਰੀ ਤੇ ਸ਼੍ਰੀ ਅਸ਼ੋਕ ਚੌਧਰੀ ਦੇ ਕੰਮਾਂ ਨੂੰ ਦੇਖਦੇ ਹੋਏ। ਤੇ ਅਸੀਂ ਵੀ ਜਿੰਨੇ ਕੁ ਜੋਗੇ ਹੋ ਗਏ ਸੀ, ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਿਆ ਸੀ, ਇਹ ਰਾਜ ਰਾਣੀ ਜੀ ਵਾਈਸ ਚੇਅਰਮੈਨ ਬਣੇ ਬਲਾਕ ਸੰਮਤੀ ਦੇ। ਮੇਰੇ ਖਿਆਲ ਕਿਸੇ ਬੰਦੇ ਨੇ ਸਾਨੂੰ, ਅਸੀਂ ਅੱਜ 4-5 ਦਿਨ ਹੋ ਗਏ ਪਿੰਡ, ਕਿਸੇ ਬੰਦੇ ਨੇ ਇਹ ਬਾਂਹ ਫੜ ਕੇ ਨਹੀਂ ਕਿਹਾ ਕਿ ਤੁਸੀਂ ਆਹ ਨਹੀਂ ਸਾਡਾ ਕੀਤਾ। ਕੰਮ ਤਾਂ ਅਸੀਂ ਕਰਾਉਂਦੇ ਹਾਂ ਸ਼੍ਰੀਮਤੀ ਅਰੁਣਾ ਚੌਧਰੀ ਬਦੌਲਤ ਜਾਂ ਸ਼੍ਰੀ ਅਸ਼ੋਕ ਚੌਧਰੀ ਬਦੌਲਤ। ਮੇਰੇ ਖਿਆਲ ਆ ਕਿ ਲੋਕਾਂ ਦਾ ਝੁਕਾਅ 90% ਨਹੀਂ, 100% ਹੀ ਇਸ ਵਾਰ ਕਾਂਗਰਸ ਵਾਲਾ। ਬਾਕੀ ਜਿਹੜੀ ਰਹੀ ਗੱਲ, 17 ਤਰੀਕ ਨੂੰ ਤੁਹਾਨੂੰ ਰਿਜ਼ਲਟ ਤੋਂ ਬਾਅਦ ਆਪੇ ਪਤਾ ਲੱਗ ਜਾਣਾ ਕਿ ਕੀ ਕੀ ਸਮੀਕਰਨ ਮਿਲਦੇ ਨੇ।
ਇਹ ਸਨ ਸਾਡੇ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਤੋਂ, ਜੋ ਕਿ ਗੁਰਦਰਸ਼ਨ ਸਿੰਘ ਰੰਧਾਵਾ। ਤੁਸੀਂ ਜਾਣਦੇ ਹੋ ਸਾਰਿਆਂ ਨੂੰ, ਕਾਫੀ ਸੋਸ਼ਲ ਵਰਕਰ ਵੀ ਆ, ਲੋਕਾਂ ਦੀ ਮਦਦ ਕਰਦੇ ਆ, ਲੋਕਾਂ ਨਾਲ ਤੁਰਦੇ ਆ, ਦੁੱਖ ਸੁੱਖ 'ਚ ਭਾਈਵਾਲ ਬਣਦੇ ਆ। ਅੱਜ ਕਾਫੀ ਵੱਡਾ ਦਾਅਵਾ ਕਰ ਗਏ ਨੇ ਕਿ ਜਿਸ ਤਰ੍ਹਾਂ ਮੈਂ ਪਹਿਲਾਂ 5500 ਨਾਲ ਲੀਡ ਪ੍ਰਾਪਤ ਕੀਤੀ ਸੀ, ਇਸ ਵਾਰ 11,000 ਦੀ ਲੀਡ ਪ੍ਰਾਪਤ ਕਰਾਂਗਾ। ਮੇਰੇ ਸਹਿਯੋਗੀ ਸਾਬੀ ਸਾਗਰ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.